ਮਸੀਹ ਵਿੱਚ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਜਿਵੇਂ ਆਪਾਂ ਜੀਵਨ ਦੇ ਬਦਲਾਵ ਦੀ ਗਵਾਹੀ ਨੂੰ ਹਰ ਰੋਜ਼ ਸੁਣਦੇ ਹਾਂ, ਅੱਜ ਫੇਰ ਅਸੀਂ ਜੀਵਨ ਦੇ ਬਦਲਾਵ ਦੀ ਗਵਾਹੀ ਨੂੰ ਲੈ ਕੇ ਆਏ ਹਾਂ। ਅੱਜ ਦੀ ਗਵਾਹੀ ਸਿਸਟਰ ਕਮਲਜੀਤ ਕੌਰ ਜੀ ਦੀ ਆ। ਇਹ ਸਿਸਟਰ ਜੀ ਮਾਛੀਵਾੜਾ ਸ਼ਹਿਰ ਦੇ ਰਹਿਣ ਵਾਲੇ ਨੇ। ਇਹ ਸਿਸਟਰ ਜੀ ਦੱਸਦੇ ਨੇ ਕਿ ਪਹਿਲਾਂ ਇਹ ਜਿਵੇਂ ਆਮ ਹੀ ਲੋਕ ਮੰਨਦੇ ਨੇ ਆਪਣੇ ਦੇਵੀ ਦੇਵਤਿਆਂ ਨੂੰ, ਉਸੇ ਤਰ੍ਹਾਂ ਹੀ ਇਹ ਵੀ ਸਿਸਟਰ ਜੀ ਮੰਨਦੇ ਸੀਗੇ। ਸਿਸਟਰ ਜੀ ਕਹਿੰਦੇ ਕਿ ਪਹਿਲਾਂ ਇਹਨਾਂ ਦੇ ਜੀਵਨ 'ਚ ਸਭ ਕੁਝ ਠੀਕ ਚੱਲ ਰਿਹਾ ਸੀਗਾ, ਇਹਨਾਂ ਦੇ ਹਸਬੈਂਡ ਦੇ ਕੋਲ ਸਰਕਾਰੀ ਜੋਬ ਸੀ ਅਤੇ ਸਿਸਟਰ ਜੀ ਦੱਸਦੇ ਨੇ ਕਿ ਸਭ ਕੁਝ ਵਧੀਆ ਸੀਗਾ। ਇਹਨਾਂ ਨੇ ਆਪਣੀ ਬੇਟੀ ਦੀ ਮੈਰਿਜ ਕੀਤੀ। ਮੈਰਿਜ ਵਾਲੇ ਦਿਨ ਹੀ ਕਹਿੰਦੇ ਕਿ ਕਿਸੇ ਨੇ ਇਹਨਾਂ ਦੀ ਬੇਟੀ ਦੇ ਉੱਪਰ ਜਾਦੂ ਟੋਣਾ ਕਰ ਦਿੱਤਾ, ਜਿਸ ਦੀ ਵਜ੍ਹਾ ਦੇ ਕਰਕੇ ਉਹਨਾਂ ਦੀ ਜਿਹੜੀ ਵਿਆਹੁਤਾ ਜ਼ਿੰਦਗੀ ਸੀਗੀ, ਜਿਵੇਂ ਕਿ ਉਹਨਾਂ ਦਾ ਲਾਈਫ ਪਾਰਟਨਰ ਸੀ, ਜੋ ਉਹਨਾਂ ਦੇ ਹਸਬੈਂਡ ਸੀਗੇ, ਉਹਨਾਂ ਦਾ ਆਪਸ ਦੇ ਵਿੱਚ ਲੜਾਈ ਝਗੜਾ ਰਹਿਣ ਲੱਗਿਆ। ਅਤੇ ਇਹਨਾਂ ਦਾ ਜਿਹੜਾ ਜਵਾਈ ਸੀਗਾ, ਸਿਸਟਰ ਜੀ ਦੱਸਦੇ ਕਿ ਉਹ ਬਾਹਰ ਸੀ, ਉਹ ਕਿਸੇ ਕੰਟਰੀ ਵਿੱਚ ਸੀਗੇ, ਫੋਰਨ ਕੰਟਰੀ ਦੇ ਵਿੱਚ। ਇਹ ਸਿਸਟਰ ਜੀ ਦੱਸਦੇ ਨੇ ਕਿ ਉਹ ਬਾਹਰ ਸੀਗੇ, ਇਹਨਾਂ ਦੀ ਬੇਟੀ ਨੂੰ ਵੀ ਬਾਹਰ ਲੈ ਗਏ। ਉਸ ਤੋਂ ਬਾਅਦ ਕਹਿੰਦੇ ਕਿ ਇਹਨਾਂ ਦੀ ਬੇਟੀ ਔਰ ਇਹਨਾਂ ਦੇ ਜਵਾਈ ਦੇ ਵਿੱਚ ਬਹੁਤ ਜ਼ਿਆਦਾ ਲੜਾਈ ਝਗੜਾ ਰਹਿਣ ਲੱਗਾ। ਸਿਸਟਰ ਜੀ ਕਹਿੰਦੇ ਕਿ ਜੋ ਉਹਨਾਂ ਦੇ ਰਿਸ਼ਤੇਦਾਰ ਸੀ, ਉਹਨਾਂ ਦੇ ਸਹੁਰੇ ਪਰਿਵਾਰ ਵਾਲੇ ਸਨ, ਇਹਨਾਂ ਦੀ ਬੇਟੀ ਦੇ ਸਹੁਰੇ ਪਰਿਵਾਰ ਵਾਲੇ ਔਰ ਰਿਸ਼ਤੇਦਾਰ ਇਹਨਾਂ ਨੂੰ ਬਹੁਤ ਜ਼ਿਆਦਾ ਤੰਗ ਕਰਦੇ ਸੀ। ਇਹਨਾਂ ਦੀ ਬੇਟੀ ਨੂੰ ਵੀ ਬਹੁਤ ਜ਼ਿਆਦਾ ਦੁਖੀ ਕੀਤਾ ਜਾਂਦਾ ਸੀਗਾ। ਕਹਿੰਦੇ ਕਿ ਹਰ ਤੀਏ ਦਿਨ ਕਹਿੰਦੇ ਕਿ ਮਤਲਬ ਇਹਨਾਂ ਦੇ ਵਿੱਚ ਲੜਾਈ ਝਗੜਾ ਰਹਿੰਦਾ ਸੀਗਾ। ਸਿਸਟਰ ਜੀ ਕਹਿੰਦੇ ਕਿ ਇਹਨਾਂ ਦੀ ਬੇਟੀ ਔਰ ਇਹਨਾਂ ਦੇ ਜਵਾਈ ਦੇ ਵਿੱਚ ਆਪਸ ਦੇ ਵਿੱਚ ਬਹੁਤ ਪਿਆਰ ਸੀਗਾ, ਪਰ ਪਤਾ ਨਹੀਂ ਕਹਿੰਦੇ ਕਿ ਕਿਉਂ ਉਹ ਇੱਕ ਦੂਜੇ ਨੂੰ ਦੇਖਣਾ ਵੀ ਪਸੰਦ ਨਹੀਂ ਸੀ ਕਰਦੇ। ਜਦੋਂ ਉਹ ਇੱਕ ਦੂਜੇ ਦੇ ਸਾਹਮਣੇ ਆ ਜਾਂਦੇ ਸੀ ਅਤੇ ਸਿਸਟਰ ਜੀ ਦੱਸਦੇ ਨੇ ਕਿ ਉਹਨਾਂ ਦਾ ਆਪਸ ਵਿੱਚ ਇੰਨਾ ਜ਼ਿਆਦਾ ਵੈਰ ਸੀ ਕਿ ਉਹ ਇੱਕ ਦੂਜੇ ਨੂੰ ਦੇਖਣਾ ਵੀ ਪਸੰਦ ਨਹੀਂ ਸੀ ਕਰਦੇ। ਸਿਸਟਰ ਜੀ ਕਹਿੰਦੇ ਕਿ ਇੰਨੀ ਜ਼ਿਆਦਾ ਲੜਾਈ ਝਗੜਾ ਉਹਨਾਂ ਦੇ ਵਿੱਚ ਰਹਿਣ ਲੱਗਿਆ ਕਿ ਸਾਰੇ ਹੀ ਪਰੇਸ਼ਾਨ ਸੀ ਕਿ ਕੀ ਹੋ ਰਿਹਾ ਆ। ਔਰ ਸਿਸਟਰ ਜੀ ਕਹਿੰਦੇ ਕਿ ਜਦੋਂ ਇਹ ਸਾਰੀਆਂ ਗੱਲਾਂ ਕਹਿੰਦੇ ਇਹਨਾਂ ਤੱਕ ਪਹੁੰਚੀਆਂ ਤੇ ਇਹਨਾਂ ਦੇ ਜਿਹੜੇ ਹਸਬੈਂਡ ਸੀਗੇ, ਕਹਿੰਦੇ ਕਿ ਬਹੁਤ ਜ਼ਿਆਦਾ ਟੈਨਸ਼ਨ ਵਿੱਚ ਰਹਿਣ ਲੱਗੇ। ਕਹਿੰਦੇ ਕਿ ਦਿਨ ਰਾਤ ਉਹਨਾਂ ਨੂੰ ਇਹੀ ਚਿੰਤਾ ਸਤਾਉਂਦੀ ਸੀਗੀ ਕਿ ਇਹਨਾਂ ਦੀ ਬੇਟੀ ਜਿਹੜੀ ਆ ਆਪਣੇ ਆਪ ਨੂੰ ਕੁਛ ਕਰ ਨਾ ਲਵੇ ਜਾਂ ਕੋਈ ਕੁਛ ਗਲਤ ਨਾ ਹੋ ਜਾਵੇ, ਕਿਉਂਕਿ ਜੋ ਇਹਨਾਂ ਦਾ ਜਵਾਈ ਸੀਗਾ ਇਹਨਾਂ ਦੀ ਬੇਟੀ ਦੇ ਕੋਲੋਂ ਡਿਵੋਰਸ ਮੰਗਦਾ ਸੀਗਾ, ਤਲਾਕ ਮੰਗਦਾ ਸੀਗਾ। ਪਰ ਕਹਿੰਦੇ ਕਿ ਬਹੁਤ ਜ਼ਿਆਦਾ ਦੁਖੀ ਇਹਨਾਂ ਦੀ ਬੇਟੀ ਸੀਗੀ ਉੱਥੇ। ਉਸ ਤੋਂ ਬਾਅਦ ਕਹਿੰਦੇ ਕੀ ਹੋਇਆ ਕਿ ਇਸੇ ਚਿੰਤਾ ਦੇ ਵਿੱਚ ਕਹਿੰਦੇ ਕਿ ਇਹਨਾਂ ਦੇ ਹਸਬੈਂਡ ਦਿਨ ਰਾਤ ਰਹਿੰਦੇ ਸੀ। ਕਹਿੰਦੇ ਕਿ ਰਾਤ ਨੂੰ ਨੀਂਦ ਨਹੀਂ ਸੀ ਆਉਂਦੀ, ਸਾਰੀ ਸਾਰੀ ਰਾਤ ਕਹਿੰਦੇ ਜਾਗ ਕੇ ਕੱਢ ਦੇਣੀ, ਸੋਚਾਂ ਦੇ ਵਿੱਚ ਪੈ ਰਹਿਣਾ। ਸਿਸਟਰ ਜੀ ਕਹਿੰਦੇ ਕਿ ਹਰ ਇੱਕ ਥਾਂ ਕਹਿੰਦੇ ਅਸੀਂ ਗਏ, ਜੋ ਵੀ ਕਹਿੰਦੇ ਸਾਡੇ ਕੋਲੋਂ ਬਣਿਆ ਸਰਿਆ ਅਸੀਂ ਕੀਤਾ, ਪਰ ਕਹਿੰਦੇ ਕੁਛ ਵੀ ਫਰਕ ਨਹੀਂ ਸੀਗਾ। ਇਹਨਾਂ ਦੀ ਬੇਟੀ ਔਰ ਇਹਨਾਂ ਦੇ ਜਵਾਈ ਦੇ ਵਿੱਚ ਕੁਛ ਵੀ ਸਹੀ ਨਹੀਂ ਹੋ ਰਿਹਾ ਸੀ। ਉਸ ਤੋਂ ਬਾਅਦ ਕਹਿੰਦੇ ਕਿ ਇੱਕ ਦਿਨ ਇਹਨਾਂ ਦੇ ਹਸਬੈਂਡ ਘਰੋਂ ਨਿਕਲੇ, ਘਰੋਂ ਬਾਈਕ 'ਤੇ ਗਏ, ਕਹਿੰਦੇ ਕਿ ਟੈਨਸ਼ਨ ਦੇ ਵਿੱਚ ਸੀਗੇ, ਬੋਝ ਦੇ ਵਿੱਚ ਸੀ। ਕਹਿੰਦੇ ਕਿ ਉਹਨਾਂ ਦਾ ਐਕਸੀਡੈਂਟ ਹੋ ਗਿਆ, ਬਹੁਤ ਭਿਆਨਕ ਐਕਸੀਡੈਂਟ ਹੋਇਆ ਅਤੇ ਉਹਨਾਂ ਦੀ ਡੈਥ ਹੋ ਗਈ। ਸਿਸਟਰ ਜੀ ਦੱਸਦੇ ਨੇ ਕਿ ਉਸ ਤੋਂ ਬਾਅਦ ਜਦੋਂ ਉਹਨਾਂ ਦੀ ਡੈਥ ਹੋ ਗਈ ਅਤੇ ਆਪਣੇ ਪਿਤਾ ਦੇ ਸੰਸਕਾਰ ਤੇ ਇਹਨਾਂ ਦੀ ਬੇਟੀ ਆਈ। ਜਦੋਂ ਇਹਨਾਂ ਦੀ ਬੇਟੀ ਆਪਣੇ ਬਾਪ ਦੇ ਸੰਸਕਾਰ ਤੇ ਆਏ ਤੇ ਉਸ ਸਮੇਂ ਕਹਿੰਦੇ ਕਿ ਉਹਨਾਂ ਨੇ ਆਪਣੀ ਸਾਰੀ ਗੱਲਬਾਤ ਦੱਸੀ, ਇਹਨਾਂ ਨਾਲ ਦੁੱਖ ਸੁੱਖ ਕੀਤਾ। ਕਹਿੰਦੇ ਕਿ ਮੈਂ ਬਹੁਤ ਜ਼ਿਆਦਾ ਦੁਖੀ ਸੀਗੀ। ਕਹਿੰਦੇ ਕਿ ਉਸ ਸਮੇਂ ਇਹਨਾਂ ਦੀ ਬੇਟੀ ਨੇ ਦੱਸਿਆ ਕਿ ਇਹਨਾਂ ਦਾ ਜਿਹੜਾ ਜਵਾਈ ਆ, ਉਹ ਇਹਨਾਂ ਦੇ ਕੋਲੋਂ ਡਿਵੋਰਸ ਮੰਗ ਰਿਹਾ ਆ, ਕਿ ਉਹ ਛੱਡਣਾ ਚਾਹੁੰਦਾ, ਇਹਨਾਂ ਨੂੰ ਰੱਖਣਾ ਨਹੀਂ ਚਾਹੁੰਦਾ। ਸਿਸਟਰ ਜੀ ਕਹਿੰਦੇ ਕਿ ਉਸ ਤੋਂ ਬਾਅਦ ਜਦੋਂ ਇਹਨਾਂ ਦੀ ਬੇਟੀ ਇੱਥੇ ਇੰਡੀਆ ਆਏ ਆਪਣੇ ਬਾਪ ਦੇ ਸੰਸਕਾਰ ਤੇ, ਤੇ ਕਹਿੰਦੇ ਕਿ ਅਸੀਂ ਉਹਨੂੰ ਜਾਣ ਨਹੀਂ ਦਿੱਤਾ। ਕਹਿੰਦੇ ਸਾਡਾ ਜਵਾਈ ਕਹਿੰਦੇ ਫੋਨ ਕਰਦਾ ਰਿਹਾ ਕਿ ਇਹਨੂੰ ਵਾਪਸ ਭੇਜ ਦਿਓ। ਕਹਿੰਦੇ ਕਿ ਇਹਨਾਂ ਨੇ ਆਪਣੀ ਜਵਾਈ ਨੂੰ ਕਿਹਾ ਕਿ ਅਸੀਂ ਆਪਣੀ ਬੇਟੀ ਵਾਪਸ ਨਹੀਂ ਭੇਜਣੀ, ਪਰ ਸਾਨੂੰ ਤਲਾਕ ਚਾਹੀਦਾ। ਸਿਸਟਰ ਜੀ ਕਹਿੰਦੇ ਕਿ ਅਸੀਂ ਇਹ ਗੱਲ ਮੀਨਸ ਕਿ ਅਸੀਂ ਇਸ ਕਹਿੰਦੇ ਜਿੱਦ 'ਤੇ ਅੜ ਗਏ ਕਿ ਸਾਨੂੰ ਤਲਾਕ ਚਾਹੀਦਾ ਆ, ਸਾਨੂੰ ਸਾਡੀ ਬੇਟੀ ਦੀ ਜ਼ਿੰਦਗੀ ਤੋਂ ਵੱਧ ਕੇ ਕੁਛ ਨਹੀਂ ਹੈਗਾ। ਅਸੀਂ ਕਹਿੰਦੇ ਕਿ ਬਾਹਰ ਕੀ ਕਰਨਾ, ਅਸੀਂ ਐਸ਼ੋ ਆਰਾਮ ਧਨ ਦੌਲਤ ਨੂੰ ਕੀ ਕਰਨਾ, ਜਾਂ ਸਾਡੀ ਬੇਟੀ ਨੂੰ ਸ਼ਾਂਤੀ ਨਹੀਂ ਹੈਗੀ, ਤੁਹਾਡੇ ਆਪਸ ਵਿੱਚ ਪਿਆਰ ਨਹੀਂ ਹੈਗਾ। ਸਿਸਟਰ ਜੀ ਕਹਿੰਦੇ ਅਸੀਂ ਫੈਸਲਾ ਕਰ ਲਿਆ ਕਿ ਅਸੀਂ ਹੁਣ ਡਿਵੋਰਸ ਹੀ ਦਵਾਵਾਂਗੇ ਔਰ ਆਪਣੀ ਬੇਟੀ ਨੂੰ ਇਸ ਰਿਸ਼ਤੇ ਤੋਂ ਛੁਟਕਾਰਾ ਦਵਾਵਾਂਗੇ। ਉਸ ਤੋਂ ਬਾਅਦ ਕਹਿੰਦੇ ਕਿ ਇਹਨਾਂ ਦੇ ਜਵਾਈ ਨੇ ਬਹੁਤ ਜ਼ਿਆਦਾ ਜਿੱਦ ਕੀਤੀ। ਬਹੁਤ ਸਾਰੇ ਕਹਿੰਦੇ ਇਹਨਾਂ ਦੇ ਜੋ ਸਹੁਰਾ ਪਰਿਵਾਰ ਸੀ ਬੇਟੀ ਦਾ, ਇਹਨਾਂ ਦੇ ਘਰ ਆਉਂਦੇ ਰਹੇ ਇਹਨਾਂ ਨੂੰ ਮਨਾਉਣ ਦੇ ਲਈ। ਕਹਿੰਦੇ ਉਸ ਤੋਂ ਬਾਅਦ ਕਹਿੰਦੇ ਕੀ ਹੋਇਆ ਕਿ ਇਹਨਾਂ ਦੇ ਜਵਾਈ ਨੇ ਜਦੋਂ ਇਹਨਾਂ ਦੀ ਬੇਟੀ ਦੇ ਨਾਲ ਗੱਲ ਕੀਤੀ ਤੇ ਉਹਨਾਂ ਦੇ ਕੋਲੋਂ ਮਾਫੀ ਮੰਗੀ ਕਿ ਹੁਣ ਇੱਦਾਂ ਦਾ ਕੁਛ ਨਹੀਂ ਹੁੰਦਾ, ਮੈਂ ਆਪਣੇ ਆਪ ਨੂੰ ਬਦਲ ਲਵਾਂਗਾ, ਤੁਸੀਂ ਇੱਕ ਵਾਰ ਮੈਨੂੰ ਮੌਕਾ ਦੇ ਦਿਓ। ਅਤੇ ਸਿਸਟਰ ਜੀ ਕਹਿੰਦੇ ਕਿ ਇਹਨਾਂ ਦੀ ਬੇਟੀ ਵੀ ਪਿਘਲ ਗਈ। ਬੇਟੀ ਬੋਲੀ ਕਿ ਮੈਂ ਇੱਕ ਮੌਕਾ ਦਊਂਗੀ, ਕਿ ਮੈਂ ਵੀ ਨਹੀਂ ਚਾਹੁੰਦੀ ਕਿ ਮੈਂ ਇਹਨਾਂ ਨੂੰ ਛੱਡਾਂ। ਸਿਸਟਰ ਕਹਿੰਦੇ ਕਿ ਇਹਨਾਂ ਦੀ ਬੇਟੀ ਕਹਿੰਦੀ ਕਿ ਸਾਡੇ ਵਿੱਚ ਪਤਾ ਨਹੀਂ ਕਿਹੜੀ ਸਪਿਰਿਟ ਆ ਜਾਂ ਕੀ ਹੈਗਾ ਜੋ ਸਾਨੂੰ ਇੱਕ ਦੂਜੇ ਨੂੰ ਇਕੱਠੇ ਨਹੀਂ ਰਹਿਣ ਦਿੰਦਾ। ਸਿਸਟਰ ਜੀ ਕਹਿੰਦੇ ਕਿ ਮੈਂ ਇੱਕ ਵਾਰ ਆਪਣੀ ਬੇਟੀ ਨੂੰ ਉਹਨਾਂ ਦੇ ਘਰ ਭੇਜ ਦਿੱਤਾ, ਸਹੁਰੇ ਪਰਿਵਾਰ ਬਾਹਰ ਭੇਜ ਦਿੱਤਾ ਆਪਣੇ ਜਵਾਈ ਦੇ ਕੋਲ। ਉਸ ਤੋਂ ਬਾਅਦ ਕਹਿੰਦੇ ਕਿ ਇਹਨਾਂ ਦੇ ਵਿੱਚ ਸਭ ਕੁਝ ਠੀਕ ਰਹਿਣ ਲੱਗਿਆ। ਜਦੋਂ ਇਹਨਾਂ ਦੇ ਹਸਬੈਂਡ ਦਾ, ਇਹਨਾਂ ਦੇ ਜਵਾਈ ਦਾ ਸੁਭਾਅ ਠੀਕ ਹੋ ਗਿਆ, ਉਸ ਤੋਂ ਬਾਅਦ ਇਹਨਾਂ ਨੇ ਬੱਚੇ ਦੇ ਲਈ ਪਲੈਨਿੰਗ ਕੀਤੀ, ਬੇਬੀ ਦੇ ਲਈ ਪਲੈਨਿੰਗ ਕੀਤੀ। ਤੇ ਸਿਸਟਰ ਜੀ ਦੱਸਦੇ ਨੇ ਕਿ ਜਦੋਂ ਇਹਨਾਂ ਨੇ ਬੇਬੀ ਦੇ ਲਈ ਪਲੈਨਿੰਗ ਕੀਤੀ ਇਹਨਾਂ ਦੀ ਬੇਟੀ ਨੇ, ਤੇ ਉਸ ਸਮੇਂ ਇਹ ਹੋਇਆ ਕਿ ਬੱਚਾ ਹੋਣ ਦੇ ਵਿੱਚ ਬਹੁਤ ਜ਼ਿਆਦਾ ਦਿੱਕਤਾਂ ਆਈਆਂ, ਬਹੁਤ ਜ਼ਿਆਦਾ ਪ੍ਰੋਬਲਮਸ ਆਈਆਂ। ਤਕਰੀਬਨ ਕਹਿੰਦੇ 1.5-2 ਸਾਲ ਤੱਕ ਮੈਡੀਸਨ ਖਾਂਦੇ ਰਹੇ, ਹੋਸਪਿਟਲਾਂ ਦੇ ਉੱਧਰ ਬਾਹਰ ਚੱਕਰ ਕੱਟਦੇ ਰਹੇ, ਪਰ ਕੁਛ ਵੀ ਇਹਨਾਂ ਨੂੰ ਹਾਸਿਲ ਨਹੀਂ ਸੀ ਹੁੰਦਾ। ਸਿਸਟਰ ਜੀ ਕਹਿੰਦੇ ਕਿ ਜੋ ਇਹਨਾਂ ਦਾ ਜਵਾਈ ਸੀਗਾ, ਉਹ ਘਰ ਵਿੱਚ ਚਿਰਾਗ ਕਰਦੇ ਸੀਗੇ, ਘਰ ਦੇ ਵਿੱਚ ਉਹ ਬਹੁਤ ਜ਼ਿਆਦਾ ਦੇਵੀ ਦੇਵਤਿਆਂ ਦੀ ਪੂਜਾ ਕਰਦੇ ਸੀ। ਤੇ ਸਿਸਟਰ ਜੀ ਕਹਿੰਦੇ ਕਿ ਉਹਨਾਂ ਦਾ ਵਿਸ਼ਵਾਸ ਸੀਗਾ ਕਿ ਉਹ ਇਹਨਾਂ ਨੂੰ ਬੱਚਾ ਜ਼ਰੂਰ ਦੇਣਗੇ, ਪਰ ਕਹਿੰਦੇ ਇੱਦਾਂ ਦਾ ਕੁਛ ਨਹੀਂ ਹੋਇਆ। ਕਹਿੰਦੇ ਕਿ ਇਸੇ ਤਰ੍ਹਾਂ ਹੀ ਚੱਲਦਾ ਗਿਆ। ਜਦੋਂ ਕਹਿੰਦੇ ਕਿ ਸਾਰਾ ਟਰੀਟਮੈਂਟ ਕਰਨ ਤੋਂ ਬਾਅਦ ਵੀ ਕੁਛ ਨਹੀਂ ਹੋਇਆ ਅਤੇ ਡਾਕਟਰਾਂ ਨੇ ਸਿਸਟਰ ਨੂੰ IVF ਕਰਨ ਦੇ ਲਈ ਸਲਾਹ ਦਿੱਤੀ, ਕਰਵਾਉਣ ਦੇ ਲਈ। ਜਦੋਂ ਇਹਨਾਂ ਨੇ IVF ਦਾ ਟਰੀਟਮੈਂਟ ਪਹਿਲੀ ਵਾਰ ਲਿਆ, ਜਦੋਂ ਰਿਪੋਰਟ ਆਈ ਤਾਂ ਰਿਪੋਰਟ ਨੈਗੇਟਿਵ ਸੀਗੀ। ਜਦੋਂ ਸੈਕਿੰਡ ਵਾਰ ਫਿਰ ਇਹਨਾਂ ਨੇ IVF ਦੇ ਲਈ ਇਹ ਤਿਆਰ ਹੋ ਗਿਆ। IVF treatment ਜਦੋਂ ਇਹਨਾਂ ਨੇ ਦੁਬਾਰਾ ਕਰਾਇਆ ਇਹਨਾਂ ਦੀ ਬੇਟੀ ਨੇ, ਉਸ ਤੋਂ ਬਾਅਦ ਵੀ ਰਿਪੋਰਟ ਜਿਹੜੀ ਨੈਗੇਟਿਵ ਆਈ ਔਰ ਡਾਕਟਰਾਂ ਨੇ ਇਹਨਾਂ ਦੀ ਬੇਟੀ ਨੂੰ ਆਖ ਦਿੱਤਾ ਸੀਗਾ, ਉਸ ਭੈਣ ਨੂੰ ਆਖ ਦਿੱਤਾ ਸੀਗਾ ਕਿ ਤੁਸੀਂ ਕਦੇ ਵੀ ਜ਼ਿੰਦਗੀ 'ਚ ਮਾਂ ਨਹੀਂ ਬਣ ਸਕਦੇ, ਕਿ ਤੁਹਾਡਾ ਜਿਹੜਾ ਆ ਮਤਲਬ ਤੁਸੀਂ ਬੱਚਾ ਨਹੀਂ ਕਨਸੀਵ ਨਹੀਂ ਕਰ ਸਕਦੇ, ਤੁਸੀਂ ਮਾਂ ਨਹੀਂ ਬਣ ਸਕਦੇ, ਕਿ ਤੁਸੀਂ ਇਸ ਚੀਜ਼ ਨੂੰ ਭੁੱਲ ਜਾਓ। ਸਿਸਟਰ ਜੀ ਕਹਿੰਦੇ ਕਿ ਇਹਨਾਂ ਦੀ ਬੇਟੀ ਬਹੁਤ ਜ਼ਿਆਦਾ ਨਿਰਾਸ਼ ਹੋ ਗਈ। ਕਹਿੰਦੇ ਕਿ ਜੋ ਉਹਨਾਂ ਦੇ ਵਿੱਚ ਸਭ ਕੁਛ ਸੁਲਝ ਗਿਆ ਸੀਗਾ, ਸਾਰਾ ਕੁਛ ਆਪਸ ਵਿੱਚ ਹਸਬੈਂਡ ਵਾਈਫ ਦੇ ਵਿੱਚ ਦੁਬਾਰਾ ਤੋਂ ਇੱਕ ਨਵਾਂ ਰਿਸ਼ਤਾ ਬਣਿਆ ਸੀਗਾ, ਉਹ ਬੱਚਾ ਨਾ ਹੋਣ ਦੇ ਕਰਕੇ ਰਿਸ਼ਤੇਦਾਰਾਂ ਨੇ ਤਾਨੇ ਮਿਹਣੇ ਮਾਰਨੇ ਸ਼ੁਰੂ ਕਰ ਦਿੱਤੇ ਕਿ ਇਹ ਹੁਣ ਮਾਂ ਨਹੀਂ ਬਣ ਸਕਦੀ, ਇਹ ਬੱਚਾ ਨਹੀਂ ਦੇ ਰਹੀ ਅਤੇ ਅਸੀਂ ਇਹਨੂੰ ਛੱਡ ਦਾਂਗੇ। ਇਹਨਾਂ ਦੇ ਸਿਸਟਰ ਦੇ ਕਹਿੰਦੇ ਕਿ ਇਹਨਾਂ ਦੀ ਬੇਟੀ ਦੇ ਸਹੁਰਿਆਂ ਨੇ ਵੀ ਇਹੀ ਫੈਸਲਾ ਕੀਤਾ ਕਿ ਅਸੀਂ ਇਹਨੂੰ ਡਿਵੋਰਸ ਦੇ ਦਾਂਗੇ, ਅਸੀਂ ਆਪਣੇ ਮੁੰਡੇ ਦਾ ਦੁਬਾਰਾ ਵਿਆਹ ਕਰਾਂਗੇ, ਹੋਰ ਵਿਆਹ ਕਰਾਂਗੇ ਅਤੇ ਸਾਨੂੰ ਇਹਦੇ ਨਾਲ ਮੁੰਡੇ ਨੂੰ ਰੱਖਣਾ ਮਨਜ਼ੂਰ ਨਹੀਂ ਹੈਗਾ। ਸਿਸਟਰ ਕਹਿੰਦੇ ਕਿ ਅਸੀਂ ਇੱਧਰ ਬਹੁਤ ਜ਼ਿਆਦਾ ਸੰਘਰਸ਼ ਕੀਤਾ, ਵਿਰੋਧ ਕੀਤਾ ਇਸ ਗੱਲ ਦਾ, ਅਤੇ ਬੇਟੀ ਵੀ ਨਹੀਂ ਮੰਨੀ ਔਰ ਇਹਨਾਂ ਦਾ ਜਵਾਈ ਵੀ ਨਹੀਂ ਮੰਨਿਆ ਡਿਵੋਰਸ ਦੇਣ ਦੇ ਲਈ। ਕਹਿੰਦੇ ਇਸੇ ਤਰ੍ਹਾਂ ਹੀ ਵਿਰੋਧ ਚੱਲਣ ਤੋਂ ਬਾਅਦ ਕਹਿੰਦੇ ਇੱਕ ਦਿਨ ਕਹਿੰਦੇ ਕਿ ਇਹਨਾਂ ਦੀ ਭਤੀਜੀ ਸੀ, ਉਹਨਾਂ ਨੇ ਕੋਈ ਇਹਨਾਂ ਦੇ ਰਿਸ਼ਤੇਦਾਰ ਦੇ ਵਿੱਚ ਕੋਈ ਪਰਸਨ ਸੀ ਲੇਡੀ, ਉਹਨਾਂ ਦੇ ਬੇਟੇ ਨੂੰ ਛੋਟੇ ਹੁੰਦੇ ਤੋਂ ਸ਼ੂਗਰ ਦੀ ਪ੍ਰੋਬਲਮ ਸੀ, ਉਹ ਇਟਲੀ ਦੇ ਵਿੱਚ ਸੀਗੇ। ਸਿਸਟਰ ਜੀ ਕਹਿੰਦੇ ਕਿ ਉਹਨਾਂ ਨੂੰ ਸ਼ੂਗਰ ਦੀ ਪ੍ਰੋਬਲਮ ਸੀ ਬੇਟੇ ਨੂੰ ਅਤੇ ਉਹਨਾਂ ਨੇ ਬਹੁਤ ਸਾਰੇ ਥਾਵਾਂ ਤੋਂ ਇਲਾਜ ਕਰਾਇਆ ਪਰ ਕਿਤੋਂ ਵੀ ਕੋਈ ਫਰਕ ਨਹੀਂ ਪਿਆ। ਜਦੋਂ ਉਹਨਾਂ ਨੇ ਚਰਚ ਜਾ ਕੇ ਪ੍ਰਾਰਥਨਾ ਕਰਵਾਈ ਤਾਂ ਉਹ ਬੱਚਾ ਬਿਲਕੁਲ ਠੀਕ ਹੋ ਗਿਆ। ਅਤੇ ਇੱਕ ਦਿਨ ਉਹਨਾਂ ਨੇ ਜੋ ਪਰਸਨ ਲੇਡੀ ਪਰਸਨ ਸੀਗੇ ਜਿਨ੍ਹਾਂ ਦਾ ਬੇਟਾ ਠੀਕ ਹੋਇਆ ਸੀ, ਉਹਨਾਂ ਨੇ ਇਹਨਾਂ ਦੀ ਬੇਟੀ ਨੂੰ ਕਾਲ ਕੀਤੀ। ਉਸ ਭੈਣ ਨੇ ਇਹਨਾਂ ਦੀ ਬੇਟੀ ਨੂੰ ਕਾਲ ਕੀਤੀ ਅਤੇ ਉਹਨਾਂ ਨੂੰ ਕਿਹਾ ਕਿ ਤੁਸੀਂ ਮਤਲਬ ਕਿ ਤੁਹਾਡੀ ਕੀ ਪਲੈਨਿੰਗ ਆ ਜਾਂ ਹੁਣ ਤੁਹਾਡੀ ਲਾਈਫ 'ਚ ਕੀ ਚੱਲ ਰਿਹਾ। ਅਤੇ ਇਹਨਾਂ ਦੀ ਬੇਟੀ ਨੇ ਦੱਸਿਆ ਕਿ ਮੈਂ ਕਦੇ ਮਾਂ ਨਹੀਂ ਬਣ ਸਕਦੀ, ਕਿ ਮੈਨੂੰ ਡਾਕਟਰਾਂ ਨੇ ਜਵਾਬ ਦੇ ਦਿੱਤਾ ਕਿ ਮੈਂ IVF ਤੱਕ ਵੀ ਕਰਵਾ ਲਿਆ ਪਰ ਮੈਨੂੰ ਕੁਛ ਵੀ ਰਿਜ਼ਲਟ ਨਹੀਂ ਮਿਲਿਆ, ਹਰ ਵਾਰ ਰਿਪੋਰਟ ਨੈਗੇਟਿਵ ਆਉਂਦੀ ਆ ਅਤੇ ਉਹਨਾਂ ਨੇ ਮੈਨੂੰ ਜਵਾਬ ਦਿੱਤਾ ਕਿ ਮੈਂ ਹੁਣ ਕਦੇ ਵੀ ਮਾਂ ਨਹੀਂ ਬਣ ਸਕਦੀ। ਅਤੇ ਫਿਰ ਸਿਸਟਰ ਜੀ ਕਹਿੰਦੇ ਕਿ ਇਹਨਾਂ ਦੀ ਬੇਟੀ ਨਿਰਾਸ਼ਾ ਦੇ ਨਾਲ ਇੱਦਾਂ ਗੱਲ ਕਰਦੀ ਸੀ। ਇਹ ਕਹਿੰਦੇ ਕਿ ਉਸ ਸਮੇਂ ਉਹਨਾਂ ਦੇ ਘਰ ਵਿੱਚ ਪਾਸਟਰ ਆਏ ਬੈਠੇ ਸਨ। ਜਿਹੜੀ ਭੈਣ ਦੇ ਨਾਲ ਇਹ ਗੱਲ ਕਰ ਰਹੇ ਇਹਨਾਂ ਦੀ ਬੇਟੀ ਗੱਲ ਕਰ ਰਹੀ ਸੀ, ਉਹਨਾਂ ਦੇ ਘਰ ਦੇ ਵਿੱਚ ਪਾਸਟਰ ਆਏ ਹੋਏ ਸੀ।
ਤੇ ਜਦੋਂ ਉਹਨਾਂ ਨੇ ਸਾਰੀ ਗੱਲਬਾਤ, ਉਸ ਭੈਣ ਨੇ ਸਾਰੀ ਗੱਲਬਾਤ ਪਾਸਟਰ ਜੀ ਨੂੰ ਦੱਸੀ ਕਿ ਇੱਦਾਂ ਇੱਦਾਂ ਕਰਕੇ ਵੀ ਸਾਡੇ ਰਿਲੇਟਿਵਸ ਆ ਅਤੇ ਇਹ ਸਾਡੀ ਆਪਣੀ ਆ ਅਤੇ ਇੱਦਾਂ ਕਰਕੇ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਪ੍ਰੋਬਲਮ ਚੱਲ ਰਹੀ ਆ ਕਿ ਇਹਨਾਂ ਨੂੰ ਡਾਕਟਰਾਂ ਨੇ ਜਵਾਬ ਦੇ ਦਿੱਤਾ। ਅਤੇ ਉਸ ਭੈਣ ਨੇ ਕਿਹਾ ਕਿ ਤੁਸੀਂ ਇੱਕ ਵਾਰ ਚਰਚ ਜਾ ਕੇ ਦੇਖੋ, ਤੁਸੀਂ ਪ੍ਰਭੂ ਨੂੰ ਮੰਨ ਕੇ ਦੇਖੋ, ਪਰਮੇਸ਼ਵਰ ਤੁਹਾਨੂੰ ਜ਼ਰੂਰ ਬੱਚਾ ਦੇਣਗੇ। ਅਤੇ ਸਿਸਟਰ ਜੀ ਕਹਿੰਦੇ ਕਿ ਇਹਨਾਂ ਦੀ ਬੇਟੀ ਨੇ ਉਹਨਾਂ ਨੂੰ ਅੱਗੋਂ ਜਵਾਬ ਦਿੱਤਾ ਕਿ ਮੇਰੇ ਘਰ ਵਾਲੇ ਨੇ, ਮੇਰੇ ਹਸਬੈਂਡ ਨੇ ਨਹੀਂ ਮੰਨਣਾ, ਕਿਉਂਕਿ ਉਹ ਬਹੁਤ ਜ਼ਿਆਦਾ ਦੇਵੀ ਦੇਵਤਿਆਂ ਦੀ ਪੂਜਾ ਕਰਦੇ ਆ, ਕਿ ਉਹਨਾਂ ਦੇ ਘਰ ਦੇ ਵਿੱਚ ਹਮੇਸ਼ਾ ਇੱਕ ਜੋਤ ਜਗਦੀ ਰਹਿੰਦੀ ਆ ਕਿ ਜਿਹਨੂੰ ਉਹ ਇੱਕ ਮਿੰਟ ਵੀ ਬੁਝਣ ਨਹੀਂ ਦਿੰਦੇ। ਸਿਸਟਰ ਜੀ ਕਹਿੰਦੇ ਕਿ ਇਹਨਾਂ ਦੀ ਬੇਟੀ ਨੇ ਇੱਦਾਂ ਉਹਨਾਂ ਦੇ ਨਾਲ ਗੱਲ ਕੀਤੀ, ਪਰ ਪਾਸਟਰ ਜੀ ਨੇ ਕਿਹਾ ਕਿ ਤੁਸੀਂ ਇੱਕ ਵਾਰ ਆਪਣੇ ਹਸਬੈਂਡ ਨਾਲ ਗੱਲ ਕਰਵਾਓ। ਪਹਿਲਾਂ ਤਾਂ ਇਹਨਾਂ ਦੇ ਹਸਬੈਂਡ, ਇਹਨਾਂ ਦੇ ਜਿਹੜੀ ਜਵਾਈ ਸੀ, ਉਹਨਾਂ ਨੇ ਮਨਾ ਕਰ ਦਿੱਤਾ ਕਿ ਮੈਂ ਗੱਲ ਨਹੀਂ ਕਰਨੀ। ਜਦੋਂ ਬਾਹਲਾ ਉਹਨਾਂ ਨੂੰ ਮਜਬੂਰ ਫੋਰਸ ਕੀਤਾ ਗਿਆ, ਉਸ ਤੋਂ ਬਾਅਦ ਉਹਨਾਂ ਨੇ ਪਾਸਟਰ ਜੀ ਦੇ ਨਾਲ ਗੱਲ ਕੀਤੀ ਅਤੇ ਉਹਨਾਂ ਨੇ ਪਾਸਟਰ ਜੀ ਨੂੰ ਕਿਹਾ ਕਿ ਅਸੀਂ ਆਪਣੇ ਬਜ਼ੁਰਗਾਂ ਦੇ ਜੋ ਵੀ ਦੇਵੀ ਦੇਵਤੇ, ਅਸੀਂ ਉਹਨਾਂ ਨੂੰ ਨਹੀਂ ਛੱਡ ਸਕਦੇ, ਸਾਨੂੰ ਪੂਰਾ ਭਰੋਸਾ ਹੈ ਕਿ ਉਹ ਸਾਨੂੰ ਬੱਚਾ ਦੇਣਗੇ। ਅਤੇ ਪਾਸਟਰ ਜੀ ਨੇ ਉਹਨਾਂ ਨੂੰ ਕਿਹਾ, ਇਹਨਾਂ ਦੇ ਜਵਾਈ ਨੂੰ, ਕਿ ਤੁਸੀਂ 6 ਮਹੀਨੇ ਦਾ ਸਮਾਂ ਲੈ ਲਓ, ਅਗਰ ਤੁਹਾਡੇ ਜਿਹੜੇ ਦੇਵੀ ਦੇਵਤੇ ਆ ਤੁਹਾਨੂੰ ਬੱਚਾ ਦਿੰਦੇ ਆ ਤਾਂ ਬਹੁਤ ਵਧੀਆ ਗੱਲ ਆ, ਤੁਸੀਂ ਪੂਰੀ ਰੂਹ ਜਿਸਮ ਜਾਨ ਨਾਲ ਉਹਨਾਂ ਦੀ ਮਾਨਤਾ ਕਰਦੇ ਆ, ਕਰੋ, ਕਰਕੇ ਦੇਖੋ, ਅਤੇ ਅਗਰ ਉਹ 6 ਮਹੀਨਿਆਂ ਦੇ ਵਿੱਚ ਵਿੱਚ ਤੁਹਾਨੂੰ ਬੱਚਾ ਦਿੰਦੇ ਤਾਂ ਠੀਕ ਆ, ਅਗਰ ਤੁਹਾਨੂੰ 6 ਮਹੀਨੇ ਦੇ ਵਿੱਚ ਬੱਚਾ ਨਹੀਂ ਮਿਲਦਾ ਤਾਂ ਕਹਿੰਦੇ ਇੱਕ ਕੋਰਾ ਕਾਗਜ਼, ਕਾਪੀ, ਪੈਨ ਲਓ ਅਤੇ ਉੱਤੇ ਲਿਖ ਲਓ ਕਿ ਪਰਮੇਸ਼ਰ ਤੁਹਾਨੂੰ ਬੱਚਾ ਨਹੀਂ, ਬੱਚਿਆਂ ਦੇ ਨਾਲ ਬਲੈਸ ਕਰਨਗੇ। ਅਤੇ ਸਿਸਟਰ ਜੀ ਕਹਿੰਦੇ ਕਿ ਇਹਨਾਂ ਦੇ ਜਵਾਈ ਨੇ ਇਸ ਗੱਲ ਨੂੰ ਜਦੋਂ ਸੁਣਿਆ ਤਾਂ ਉਹਨਾਂ ਨੇ ਮਤਲਬ ਕਿ ਕਿਹਾ ਕਿ ਚਲੋ ਕੋਈ ਨਹੀਂ, ਦੇਖਾਂਗੇ। ਅਤੇ ਉਸ ਤੋਂ ਬਾਅਦ ਫਿਰ ਪਤਾ ਨਹੀਂ ਉਹਨਾਂ ਦੇ ਮਨ ਦੇ ਵਿੱਚ ਕੀ ਆਇਆ, ਉਹਨਾਂ ਨੇ ਇਟਲੀ ਜਾਣ ਦੇ ਲਈ ਟਿਕਟਾਂ ਬੁੱਕ ਕੀਤੀਆਂ ਅਤੇ ਉਹ ਉੱਥੇ ਪਹੁੰਚ ਗਏ, ਪਾਸਟਰ ਜੀ ਦੇ ਕੋਲ ਪਹੁੰਚ ਗਏ। ਜਦੋਂ ਪਾਸਟਰ ਜੀ ਦੇ ਕੋਲ ਗਏ, ਉੱਥੇ ਇਹਨਾਂ ਦੇ ਲਈ ਦੁਆ ਪ੍ਰਾਰਥਨਾ ਕੀਤੀ ਗਈ, ਲੇ ਹੈਂਡ ਕੀਤੀ ਗਈ, ਬਪਤਿਸਮਾ ਲੈ ਲਿਆ। ਉਸ ਤੋਂ ਬਾਅਦ ਇਹਨਾਂ ਨੇ ਜਦੋਂ ਬਪਤਿਸਮਾ ਲਿਆ, ਜਦੋਂ ਇਹ 3 ਦਿਨਾਂ ਬਾਅਦ ਆਪਣੇ ਘਰ ਵਾਪਸ ਆਏ, ਜਿੱਥੇ ਰਹਿ ਰਹੇ ਸੀਗੇ ਕੰਟਰੀ ਦੇ ਵਿੱਚ, ਉੱਥੇ ਜਦੋਂ ਇਹ ਵਾਪਸ ਆਏ 3 ਦਿਨਾਂ ਬਾਅਦ, ਕਹਿੰਦੇ ਜਦੋਂ ਵਾਪਸ ਆਏ ਤੇ ਉਦੋਂ ਬਾਅਦ ਇਹਨਾਂ ਦੀ ਬੇਟੀ ਨੂੰ ਦੁਸ਼ਟ ਆਤਮਾ ਦਿਸਣ ਲੱਗ ਗਿਆ। ਕਹਿੰਦੇ ਕਿ ਜਦੋਂ ਇਹਨਾਂ ਦੀ ਬੇਟੀ ਨੂੰ ਦੁਸ਼ਟ ਆਤਮਾ ਦਿਸਦਾ ਸੀ, ਕਹਿੰਦੇ ਕਿ ਉਹ ਘਰ ਦੇ ਵਿੱਚ ਰਹਿ ਨਹੀਂ ਸੀ ਪਾਉਂਦੀ। ਇਹਨਾਂ ਦੇ ਜਵਾਈ ਨਾਈਟ ਸ਼ਿਫਟ ਲਾਉਂਦੇ ਸੀਗੇ ਅਤੇ ਇਹਨਾਂ ਦੀ ਬੇਟੀ ਉਹਨਾਂ ਦੇ ਨਾਲ ਜਾਂਦੀ ਰਹੇ ਆ, ਕਿਉਂਕਿ ਘਰ ਦੇ ਵਿੱਚ ਉਹ ਰਹਿ ਨਹੀਂ ਸੀ ਪਾਉਂਦੇ, ਇਕੱਲੇ ਸੀਗੇ, ਉਹਨਾਂ ਨੂੰ ਡਰ ਲੱਗਦਾ ਸੀ। ਕਹਿੰਦੇ ਜਦੋਂ ਉਹ ਟੀਵੀ ਦੇਖਣ ਬੈਠਦੇ ਸੀ ਤੇ ਦੁਸ਼ਟ ਆਤਮਾ ਉਹਨਾਂ ਦੇ ਨਾਲ ਬਹਿੰਦਾ ਸੀ ਅਤੇ ਗੱਲਾਂ ਕਰਦਾ ਸੀ। ਬਹੁਤ ਡਰਾਵਣਾ ਕਹਿੰਦੇ ਉਹ ਟਾਈਮ ਸੀਗਾ।
ਤੇ ਸਿਸਟਰ ਜੀ ਕਹਿੰਦੇ ਕਿ ਇਹਨਾਂ ਦੀ ਬੇਟੀ ਬਹੁਤ ਜ਼ਿਆਦਾ ਘਬਰਾ ਗਈ ਤੇ ਬਾਅਦ ਵਿੱਚ ਇਹਨਾਂ ਨੇ ਜਦੋਂ ਕਾਲ ਕੀਤੀ ਪਾਸਟਰ ਜੀ ਨੂੰ ਕਿ ਸਾਨੂੰ ਇੱਦਾਂ ਦੁਸ਼ਟ ਆਤਮੇ ਦਿਖਣ ਲੱਗ ਗਏ, ਤੇ ਉਹਨਾਂ ਨੇ ਕਿਹਾ ਕਿ ਤੁਸੀਂ ਘਬਰਾਓ ਨਾ। ਉਹਨਾਂ ਨੇ ਜਲ ਤੇ ਤੇਲ ਨੂੰ ਫੋਨ 'ਤੇ ਹੀ ਕਾਲਿੰਗ 'ਤੇ ਮਸਹ ਕਰਕੇ ਜਦੋਂ ਦਿੱਤਾ ਤੇ ਉਹਨਾਂ ਨੂੰ ਕਿਹਾ ਕਿ ਤੁਸੀਂ ਘਰ ਦੇ ਵਿੱਚ ਇਸ ਦਾ ਛਿੜਕਾਅ ਕਰੋ ਤੇ ਤੁਸੀਂ ਪ੍ਰਾਰਥਨਾ 'ਚ ਬਣੇ ਰਹੋ। ਜਦੋਂ ਕਹਿੰਦੇ ਕਿ ਇਹ ਇਹਨਾਂ ਦੀ ਬੇਟੀ ਔਰ ਇਹਨਾਂ ਦਾ ਜਵਾਈ ਨੇ ਇੱਦਾਂ ਕੀਤੀ ਤੇ ਇਹਨਾਂ ਨੂੰ ਦੁਸ਼ਟ ਆਤਮੇ ਦਿਸਣੇ ਬੰਦ ਹੋ ਗਏ। ਉਸ ਤੋਂ ਬਾਅਦ ਕਹਿੰਦੇ ਕਿ ਇਹਨਾਂ ਦੀ ਬੇਟੀ ਨੂੰ ਕਾਲ ਆਈ ਥੋੜ੍ਹੇ ਦਿਨਾਂ ਬਾਅਦ, 15-20 ਦਿਨਾਂ ਬਾਅਦ ਜਦੋਂ ਇਹਨਾਂ ਦੀ ਬੇਟੀ ਨੂੰ ਕਾਲ ਆਈ, ਪਾਸਟਰ ਜੀ ਦੀ ਵਾਈਫ ਦੀ ਕਾਲ ਆਈ, ਤੇ ਪਾਸਟਰ ਜੀ ਦੀ ਵਾਈਫ ਨੇ ਇੱਕ ਸੁਪਨਾ ਦੇਖਿਆ ਸੀਗਾ ਕਿ ਇਹਨਾਂ ਦੀ ਬੇਟੀ ਦੇ ਹੱਥ ਦੇ ਵਿੱਚ ਉਹਨਾਂ ਨੇ ਬੱਚਾ ਦੇਖਿਆ। ਤੇ ਉਹਨਾਂ ਨੇ, ਪਾਸਟਰ ਜੀ ਦੀ ਵਾਈਫ ਨੇ ਇਹਨਾਂ ਦੀ ਬੇਟੀ ਨੂੰ ਕਾਲ ਕੀਤੀ। ਜਦੋਂ ਉਹਨਾਂ ਨੇ ਕਾਲ ਕੀਤੀ ਤੇ ਉਹਨਾਂ ਨੂੰ ਕਿਹਾ ਕਿ, ਸਿਸਟਰ ਜੀ ਨੂੰ ਕਿਹਾ ਕਿ ਤੁਸੀਂ ਇੱਕ ਵਾਰ ਆਪਣਾ ਤੁਸੀਂ ਪ੍ਰੈਗਨੈਂਸੀ ਟੈਸਟ ਕਰੋ ਤੇ ਦੇਖੋ ਕਿ ਮੈਨੂੰ ਪਰਮੇਸ਼ਰ ਨੇ ਕੋਈ ਦਰਸ਼ਨ ਦਿੱਤਾ ਹੈ। ਤੇ ਸਿਸਟਰ ਜੀ ਦੀ ਬੇਟੀ ਕਹਿਣ ਲੱਗੇ ਕਿ ਇੱਦਾਂ ਦਾ ਕੁਛ ਵੀ ਨਹੀਂ ਆ ਹਾਲੇ, ਕੁਛ ਵੀ ਨਹੀਂ ਆ ਇੱਦਾਂ ਦਾ ਹਾਲੇ, ਸਾਨੂੰ ਇੱਦਾਂ ਦਾ ਕੁਛ ਵੀ ਨਹੀਂ ਪਤਾ ਲੱਗਾ। ਮੈਂ ਡਾਕਟਰ ਕੋਲ ਵੀ ਨਹੀਂ ਜਾ ਸਕਦੀ ਕਿ ਡਾਕਟਰ ਮੈਨੂੰ ਬੋਲਣਗੇ ਕਿ ਤੈਨੂੰ ਅਸੀਂ ਸਾਫ਼-ਸਾਫ਼ ਕਹਿ ਚੁੱਕੇ ਕਿ ਤੂੰ ਕਦੀ ਮਾਂ ਨਹੀਂ ਬਣ ਸਕਦੀ ਤੇ ਫਿਰ ਤੂੰ ਕਿਉਂ ਇੱਦਾਂ ਕਰ ਰਹੀ ਆ, ਮੇਰੀ ਬੇਇੱਜ਼ਤੀ ਕਰਨਗੇ ਜਾਂ ਕਿੱਦਾਂ। ਤੇ ਪਾਸਟਰ ਜੀ ਦੀ ਵਾਈਫ ਨੇ ਕਿਹਾ ਕਿ ਡਾਕਟਰ ਪਰਮੇਸ਼ਰ ਤੋਂ ਵੱਡੇ ਨਹੀਂ ਹੈਗੇ, ਤੁਸੀਂ ਇੱਕ ਵਾਰ ਮੇਰੇ ਕਹਿਣ 'ਤੇ ਪ੍ਰੈਗਨੈਂਸੀ ਟੈਸਟ ਜ਼ਰੂਰ ਕਰੋ। ਉਸ ਤੋਂ ਬਾਅਦ ਸਿਸਟਰ ਜੀ ਕਹਿੰਦੇ ਕਿ ਇਹਨਾਂ ਦੀ ਬੇਟੀ ਨੇ ਉਸੇ ਸਮੇਂ ਥੋੜ੍ਹੇ ਟਾਈਮ ਬਾਅਦ ਜਦੋਂ ਪ੍ਰੈਗਨੈਂਸੀ ਟੈਸਟ ਕੀਤਾ ਤੇ ਪ੍ਰੈਗਨੈਂਸੀ ਟੈਸਟ ਜਿਹੜਾ ਸੀ ਉਹ ਪੋਜ਼ੀਟਿਵ ਆਇਆ ਤੇ ਇਹਨਾਂ ਦੀ ਬੇਟੀ ਬਹੁਤ ਖੁਸ਼ ਸੀਗੀ। ਸਿਸਟਰ ਜੀ ਕਹਿੰਦੇ ਕਿ ਸਭ ਤੋਂ ਪਹਿਲਾਂ ਇਹਨਾਂ ਦੀ ਬੇਟੀ ਨੇ ਇਹਨਾਂ ਨੂੰ ਕਾਲ ਕਰਕੇ ਦੱਸਿਆ ਤੇ ਸਾਰੇ ਹੀ ਬਹੁਤ ਹੈਰਾਨ ਹੋਏ। ਡਾਕਟਰਾਂ ਨੇ ਜਵਾਬ ਦੇ ਦਿੱਤਾ ਸੀਗਾ ਕਿ ਕਦੇ ਵੀ ਮਾਂ ਨਹੀਂ ਬਣ ਸਕਦੇ, ਪਰ ਉਸ ਪਰਮੇਸ਼ਰ ਦੇ ਘਰ ਦੇ ਵਿੱਚ ਉਹ ਕਿਸੇ ਨੂੰ ਜਵਾਬ ਨਹੀਂ ਦਿੰਦਾ। ਜਿਹਨੂੰ ਪਰਮੇਸ਼ਰ ਨੇ ਚੁਣਿਆ, ਜਿਹੜੀ ਜਾਨ ਨੂੰ ਪਰਮੇਸ਼ਰ ਨੇ ਬਚਾਉਣਾ ਆ, ਉਸ ਨੂੰ ਪਰਮੇਸ਼ਰ ਪਤਾਲ ਵਿੱਚੋਂ ਵੀ ਖਿੱਚ ਲਿਆਉਂਦਾ। ਤੇ ਸੱਚਮੁੱਚ ਉਸ ਤੋਂ ਬਾਅਦ ਇਹਨਾਂ ਦੇ ਬੇਟੀ ਦੇ ਘਰ ਦੇ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਸੀ। ਉਸ ਤੋਂ ਬਾਅਦ ਸਿਸਟਰ ਜੀ ਕਹਿੰਦੇ ਕਿ ਇਹਨਾਂ ਦੀ ਬੇਟੀ ਨੂੰ ਜੋ ਪ੍ਰੈਗਨੈਂਸੀ ਦਾ ਟਾਈਮ ਸੀਗਾ ਬਹੁਤ ਵਧੀਆ ਨਿਕਲਿਆ। ਇਹਨਾਂ ਦੇ ਜਵਾਈ ਨੂੰ ਔਰ ਇਹਨਾਂ ਦੀ ਬੇਟੀ ਨੂੰ ਪਰਮੇਸ਼ਰ 'ਤੇ ਪੂਰੀ ਤਰ੍ਹਾਂ ਨਾਲ ਭਰੋਸਾ ਹੋ ਗਿਆ ਤੇ ਹੁਣ ਉਹ ਪਰਮੇਸ਼ਰ ਦੀ ਇੰਨੀ ਜ਼ਿਆਦਾ ਮਹਿਮਾ ਕਰਦੇ ਆ। ਇਹਨਾਂ ਦੀ ਬੇਟੀ ਨੇ ਕਾਲ ਕਰਕੇ ਇਹਨਾਂ ਨੂੰ ਵੀ ਕਿਹਾ ਕਿ ਤੁਸੀਂ ਕਿਸੇ ਹੋਰ ਪਾਸੇ ਨਹੀਂ ਜਾਣਾ, ਸਿਰਫ ਔਰ ਸਿਰਫ ਤੁਸੀਂ ਪਰਮੇਸ਼ਰ ਨੂੰ ਹੀ ਮੰਨਣਾ, ਪ੍ਰਭੂ ਯੀਸ਼ੂ ਮਸੀਹ ਨੂੰ ਮੰਨੋ। ਸਿਸਟਰ ਜੀ ਕਹਿੰਦੇ ਕਿ ਇਹਨਾਂ ਦੀ ਬੇਟੀ ਨੇ ਇੱਕ ਬੇਬੀ ਬੁਆਏ ਨੂੰ ਜਨਮ ਦਿੱਤਾ ਤੇ ਕਹਿੰਦੇ ਕਿ ਉਹ ਬੱਚਾ ਇੰਨਾ ਜ਼ਿਆਦਾ ਸੋਹਣਾ ਆ, ਕਹਿੰਦੇ ਕਿ ਉਹਦੇ ਮੱਥੇ ਨਹੀਂ ਲੱਗ ਹੁੰਦਾ ਕਿ ਇੰਨਾ ਜ਼ਿਆਦਾ ਸੋਹਣਾ, ਕਿਉਂਕਿ ਕਹਿੰਦੇ ਪਰਮੇਸ਼ਰ ਦੁਆਰਾ ਦਿੱਤੇ ਗਏ ਜਿਹੜੇ ਬੱਚੇ ਉਹ ਅਨੋਖੇ ਹੀ ਹੁੰਦੇ ਆ। ਤੇ ਸੱਚਮੁੱਚ ਪਰਮੇਸ਼ਰ ਨੇ ਇਹਨਾਂ ਦੀ ਬੇਟੀ ਨੂੰ ਬੱਚੇ ਦੇ ਨਾਲ ਬਲੈਸ ਕੀਤਾ ਔਰ ਉਹ ਬੱਚਾ ਬਿਲਕੁਲ ਤੰਦਰੁਸਤ ਆ, ਬਿਲਕੁਲ ਠੀਕ ਆ। ਤੇ ਸਿਸਟਰ ਜੀ ਦੱਸਦੇ ਨੇ ਕਿ ਉਹ ਇੰਡੀਆ ਆਏ ਸੀ ਆਪਣੇ ਬੱਚੇ ਨੂੰ ਲੈ ਕੇ 1.5 ਸਾਲ ਬਾਅਦ, ਤੇ 1.5 ਸਾਲ ਬਾਅਦ ਆ ਕੇ ਉਹਨਾਂ ਨੇ ਇੱਕ ਵੱਡੀ ਬੰਦਗੀ ਕਰਵਾਈ, ਜਿੱਥੇ ਸਾਰੇ ਹੀ ਪਾਸਟਰ, ਜਿੰਨੇ ਵੀ ਪਾਸਟਰ ਜੀ ਸੀਗੇ, ਸਾਰਿਆਂ ਨੂੰ ਇਨਵਾਈਟ ਕੀਤਾ ਗਿਆ ਔਰ ਇਸ਼ਤਿਹਾਰ ਵੰਡੇ ਗਏ। ਲਾਗੇ ਲਾਗੇ ਦੇ ਪਿੰਡਾਂ ਦੇ ਲੋਕ ਆਏ, ਬਹੁਤ ਵੱਡੇ ਪੱਧਰ 'ਤੇ ਬੰਦਗੀ ਕੀਤੀ ਗਈ ਤੇ ਉਹਨਾਂ ਨੇ ਬਹੁਤ ਜ਼ਿਆਦਾ ਖੁਸ਼ੀ ਕੀਤੀ ਔਰ ਪਰਮੇਸ਼ਰ ਦੀ ਮਹਿਮਾ ਕੀਤੀ। ਤੇ ਸੱਚਮੁੱਚ ਪਰਮੇਸ਼ਰ ਨੇ ਇਹਨਾਂ ਦੀ ਬੇਟੀ ਦੀ ਜ਼ਿੰਦਗੀ ਵਿੱਚ ਅਦਭੁਤ ਕਾਰਜ ਕੀਤੇ। ਸਿਸਟਰ ਜੀ ਕਹਿੰਦੇ ਕਿ ਅਸੀਂ ਵੀ ਕਹਿੰਦੇ ਇਹਨਾਂ ਦੇ ਬੇਟੇ ਨੇ ਔਰ ਇਹਨਾਂ ਨੇ ਵੀ ਬਪਤਿਸਮਾ ਲੈ ਲਿਆ ਔਰ ਬਪਤਿਸਮਾ ਲੈਣ ਤੋਂ ਬਾਅਦ ਇਹਨਾਂ ਦੀ ਜਿਹੜੀ ਜ਼ਿੰਦਗੀ ਆ, ਉਹ ਸਵਰ ਗਈ। ਜਿੰਨੇ ਵੀ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਦੁੱਖ ਤਕਲੀਫਾਂ ਸੀਗੀਆਂ, ਉਹ ਸਾਰੀਆਂ ਦੁੱਖ ਤਕਲੀਫਾਂ ਪਰਮੇਸ਼ਰ ਨੇ ਖਤਮ ਕੀਤੀਆਂ। ਔਰ ਇਸ ਸਮੇਂ ਸਿਸਟਰ ਜੀ ਕਹਿੰਦੇ ਕਿ ਮੈਂ ਇੱਕ ਵਧੀਆ ਜ਼ਿੰਦਗੀ, ਸ਼ਾਂਤੀ ਵਾਲੀ ਜ਼ਿੰਦਗੀ ਜੀ ਰਹੀ ਹਾਂ। ਇਹਨਾਂ ਦੀ ਬੇਟੀ ਵੀ ਬਹੁਤ ਖੁਸ਼ ਆ ਔਰ ਸੱਚਮੁੱਚ ਪਰਮੇਸ਼ਰ ਨੇ ਇਹਨਾਂ ਨੂੰ ਬਹੁਤਾਇਤ ਦੇ ਨਾਲ ਵਧਾਇਆ ਔਰ ਪਰਮੇਸ਼ਰ ਨੇ ਇਹਨਾਂ ਦੀ ਜ਼ਿੰਦਗੀ ਨੂੰ ਬਚਾਇਆ। ਅਗਰ ਪਰਮੇਸ਼ਰ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਇੰਨਾ ਵੱਡਾ ਕੰਮ ਕਰ ਸਕਦਾ ਤੇ ਸਾਡੀਆਂ ਜ਼ਿੰਦਗੀਆਂ 'ਚ ਵੀ ਪਰਮੇਸ਼ਰ ਕਰਨ ਦੀ ਸਾਮਰਥ ਰੱਖਦਾ। ਤੇ ਜਿੱਦਾਂ ਪਰਮੇਸ਼ਰ ਨੇ ਇਸ ਭੈਣ ਦੀ ਜ਼ਿੰਦਗੀ ਦੇ ਵਿੱਚ ਇੱਕ ਵੱਡੀ ਗਵਾਹੀ ਨੂੰ ਪੈਦਾ ਕੀਤਾ, ਪਰਮੇਸ਼ਰ ਸਾਡੀ ਜ਼ਿੰਦਗੀਆਂ 'ਚ ਵੀ।
ਤਾਂ ਸੱਚਮੁੱਚ ਪਰਮੇਸ਼ਰ ਇਸ ਭੈਣ ਨੂੰ ਆਸ਼ੀਸ਼ ਔਰ ਬਰਕਤ ਦੇ ਨਾਲ ਬਲੈਸ ਕਰਨ, ਰਹਿੰਦੀਆਂ ਕਮੀਆਂ ਕਮਜ਼ੋਰੀਆਂ ਪਰਮੇਸ਼ਰ ਇਹਨਾਂ ਦੀ ਜ਼ਿੰਦਗੀ ਦੇ ਵਿੱਚੋਂ ਕੱਢਣ ਔਰ ਪਰਮੇਸ਼ਰ ਇਹਨਾਂ ਨੂੰ ਬਹੁਤਾਇਤ ਦੇ ਨਾਲ ਹੋਰ ਵੀ ਵਧਾਉਣ ਔਰ ਉਸ ਬੱਚੇ ਨੂੰ ਵੀ ਪਰਮੇਸ਼ਰ ਬਲੈਸਿੰਗ ਦੇਣ। ਸਾਰੇ ਹੀ ਭੈਣ ਭਰਾ ਆਪਣੀਆਂ ਗਵਾਹੀਆਂ ਨੂੰ Prayer line number ਤੇ ਜ਼ਰੂਰ ਲਿਖਾਓ। Prayer line number ਤੇ ਗਵਾਹੀ ਲਿਖਾਉਣ ਦਾ ਸਮਾਂ ਸਵੇਰੇ 8 ਵਜੇ ਤੋਂ ਰਾਤ 8 ਵਜੇ ਤੱਕ ਦਾ ਹੈ। ਸੱਚਮੁੱਚ ਪਰਮੇਸ਼ਰ ਤੁਹਾਨੂੰ ਇਹਨਾਂ ਗਵਾਹੀਆਂ ਦੇ ਦੁਆਰਾ ਤੁਹਾਡੀ ਜ਼ਿੰਦਗੀ ਦੇ ਵਿੱਚ ਆਪਣੀ ਮਹਿਮਾ ਨੂੰ ਲੈਣਾ ਚਾਹੁੰਦੇ ਨੇ। ਆਪਣੀਆਂ ਜ਼ਿੰਦਗੀਆਂ 'ਚ ਪਰਮੇਸ਼ਰ ਦੇ ਨਾਮ ਨੂੰ ਮਹਿਮਾ ਜ਼ਰੂਰ ਦਿਓ। ਪਰਮੇਸ਼ਰ ਤੁਹਾਨੂੰ ਸਾਰਿਆਂ ਨੂੰ ਸੰਭਾਲ ਕੇ ਰੱਖੇ, ਆਸ਼ੀਸ਼ ਬਰਕਤ ਦੇ ਨਾਲ ਬਲੈਸ ਕਰੇ। ਕੱਲ੍ਹ ਫਿਰ ਮਿਲਾਂਗੇ ਇੱਕ ਹੋਰ ਨਵੀਂ ਅਦਭੁਤ ਗਵਾਹੀ ਦੇ ਨਾਲ ਔਰ ਪਰਮੇਸ਼ਰ ਦੇ ਕੰਮਾਂ ਦੇ ਨੂੰ ਸੁਣਦੇ ਹੋਏ ਪਰਮੇਸ਼ਰ ਦੇ ਨਾਮ ਨੂੰ ਮਹਿਮਾ ਤੇ ਵਡਿਆਈ ਦੇਵਾਂਗੇ। ਜਦ ਤੱਕ ਦੇ ਲਈ ਸਾਰੇ ਹੀ ਭੈਣ ਭਰਾਵਾਂ ਨੂੰ ਧੰਨਵਾਦ। ਜੈ ਮਸੀਹ ਦੀ।